ਉਹਨੂੰ ਗ੍ਰੈਜੂਏਸ਼ਨ ਹੀ ਹੋ ਰਹੀ ਹੈ ਇੱਕ ਤਰ੍ਹਾਂ ਦੀ, ਉਹਦੇ ਕੋਲ ਐਕਸਪੀਰੀਅੰਸ ਹੈ ਨਹੀਂਗਾ। ਇਸ ਕਰਕੇ ਦਿੱਕਤਾਂ ਆ ਰਹੀਆਂ ਦੇਸ਼ 'ਚ ਉਹਨੂੰ ਅਤੇ ਉਦੋਂ ਤੱਕ ਆਉਂਦੀਆਂ ਰਹਿਣੀਆਂ, ਕਿਉਂਕਿ ਉਹਨੇ ਆਪਦੇ ਤਜਰਬੇ ਨਾਲ ਕੁਛ ਨਹੀਂ ਕੀਤਾ, ਕੁਛ ਦੁੱਖ ਨਹੀਂ ਹੰਢਾਏ, ਕੋਈ ਸਟਰਗਲ ਨਹੀਂ ਕੀਤੀ। ਆਹ ਯਾਤਰਾ ਕਰ ਲੈਣਾ ਕੋਈ ਸਟਰਗਲ ਨਹੀਂ ਹੈ ਵੀ ਤੁਸੀਂ ਸਰਦੀ 'ਚ ਇੱਕ ਅੱਧੀਆਂ ਬਾਹਾਂ ਦੀ ਜਰਸੀ ਪਾਈ ਰੱਖੋ। ਪਰ ਮੈਂ ਇਹ ਸਮਝਦਾ ਕਿ ਉਸ ਨੂੰ ਇਹਨਾਂ ਨੇ ਤਿੰਨ ਵਾਰ ਲਾਂਚ ਕਰਨ ਦੀ ਕੋਸ਼ਿਸ਼, ਪਰ ਰਾਹੁਲ ਜੀ ਅੱਗੇ ਨਹੀਂ ਵਧੇ, ਪਰਫੈਕਟ ਨਹੀਂ ਹੋਏ, ਕੋਈ ਨਾ ਕੋਈ ਗਲਤੀਆਂ ਕਰਦੇ। ਹੁਣ ਦੱਸੋ, ਦੇਸ਼ ਦੀ ਬਹੁਤ ਸੰਖਿਅਕ ਆਬਾਦੀ ਹਿੰਦੂ ਆ, ਇਹ ਮੰਨਦੇ ਹੋ ਨਾ, ਸਹਿਮਤ ਹੋ? ਔਰ ਹਿੰਦੂ ਜਿਹੜਾ ਹੈਗਾ ਉਹ ਕਦੇ ਵੀ ਉਪੱਦਰਵੀ ਨਹੀਂ ਰਿਹਾ, ਹਿੰਸਾ ਨਹੀਂ ਕਰਦਾ। ਉਹਨਾਂ ਦੇ ਬਾਰੇ ਤੁਸੀਂ ਹਿੰਸਾ ਹਿੰਸਾ ਉਹਨਾਂ 'ਤੇ ਆਰੋਪ ਲਾਉਣੇ, ਉਹ ਵੀ ਦੇਸ਼ ਦੀ ਪਾਰਲੀਮੈਂਟ 'ਚ, ਉਹ ਵੀ ਵਿਰੋਧੀ ਧਿਰ ਦੇ ਨੇਤਾ ਦੁਆਰਾ। ਔਰ ਫਿਰ ਤੁਸੀਂ ਹੁਣ ਪਾਕਿਸਤਾਨ ਚਲੇ ਜਾਓ ਅਤੇ ਉੱਥੇ ਤੁਸੀਂ ਇਸਲਾਮ ਦੇ ਬਾਰੇ ਕੁਛ ਬੋਲ ਕੇ ਦਿਖਾਓ, ਤੀਸਰੇ ਦਿਨ ਈਸ਼ ਨਿੰਦਾ ਕਹਿ ਕੇ ਤੁਹਾਨੂੰ ਫਾਂਸੀ 'ਤੇ ਲਟਕਾ ਦੇਣਗੇ। ਇਹ ਸਿਰਫ ਹਿੰਦੁਸਤਾਨ ਹੀ ਹੈ ਕਿਉਂਕਿ ਇੱਥੇ ਡੈਮੋਕ੍ਰੇਸੀ ਹੈ, ਲੋਕਤੰਤਰ ਦੀ ਵਜ੍ਹਾ ਕਰਕੇ ਤੁਸੀਂ ਉਹ ਬਹੁਤ ਸੰਖਿਅਕ ਆਬਾਦੀ ਨੂੰ ਅਪਮਾਨਿਤ ਕਰਦੇ ਹੋ ਵਾਰ-ਵਾਰ, ਉਹਨੂੰ ਹਿੰਸਕ ਕਹਿੰਦੇ ਹੋ ਵਾਰ-ਵਾਰ। ਔਰ ਇਹ ਜਿਹੜੀਆਂ ਚੀਜ਼ਾਂ ਨੇ, ਇਹ ਮੈਂ ਸਮਝਦਾ ਕਿ ਉਹਨਾਂ ਨੂੰ ਇਹਦੇ ਲਈ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਹੈ ਜੋ ਉਹ ਕਰ ਰਹੇ ਆ। ਫਿਰ ਗੁਰੂ ਨਾਨਕ ਦੇਵ ਦਾ ਚਿੱਤਰ, ਉਹਨੂੰ ਇੱਕ ਤਰ੍ਹਾਂ ਨਾਲ ਅਨਾਦਰ ਕਰ ਰਹੇ ਹੋ, ਕਦੇ ਇੱਦਾਂ ਰੱਖਦੇ ਨੇ ਹੋ, ਕਦੇ ਇੱਦਾਂ, ਫਿਰ ਚੱਕ ਕੇ ਦਿਖਾਉਣ ਲੱਗ ਜਾਂਦੇ ਹੋ। ਇਹ ਸਿੱਖ ਧਰਮ 'ਚ ਤਾਂ ਹੈ ਹੀ ਨਹੀਂ। ਇਹ ਜੋ ਕਰ ਰਹੇ ਨੇ ਉਹ ਹੈ ਨਹੀਂ। ਉਹ ਪਹਿਲੀ ਗੱਲ ਤਾਂ ਉਹਨਾਂ ਨੂੰ ਚਾਹੀਦਾ ਕਿ ਸਾਰੇ ਧਰਮਾਂ ਦਾ ਅਧਿਐਨ ਕਰ ਲੈਣ ਠੀਕ ਤਰ੍ਹਾਂ, ਫਿਰ ਉਹਦੇ ਬਾਰੇ ਗੱਲ ਕਰਨ। ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ। ਤੁਸੀਂ 84 ਦੀ ਨਸਲਕੁਸ਼ੀ ਕੀਤੀ, ਉਹਨਾਂ ਬੰਦਿਆਂ ਨੂੰ ਕਿਸੇ ਨੂੰ ਬਾਅਦ 'ਚ ਮੁੱਖ ਮੰਤਰੀ ਬਣਾਤਾ, ਕਿਸੇ ਨੂੰ ਮਿਨਿਸਟਰ ਬਣਾਤਾ, ਕਿਸੇ ਨੂੰ ਪਾਰਟੀ ਦਾ ਪ੍ਰਧਾਨ ਬਣਾ ਲਿਆ। ਉਹ ਸਾਰੇ ਤੁਹਾਡੇ ਉਸ ਤੋਂ ਬਾਅਦ ਵੀ ਪਾਵਰ ਇੰਜੋਏ ਕਰਦੇ ਰਹੇ, ਇਲੈਕਸ਼ਨਾਂ ਲੜਾਏ, ਔਰ ਇੱਥੋਂ ਤੱਕ ਕਿ ਕਮਲਨਾਥ ਤਾਂ ਚੀਫ ਮਿਨਿਸਟਰ ਵੀ ਰਿਹਾ, ਜਿਹੜੇ ਆਰੋਪਾਂ ਦੇ ਘੇਰੇ 'ਚ ਸੀ। ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਰਾਸ਼ਟਰਪਤੀ ਵੀ ਸਿੱਖ ਰਿਹਾ। ਕਿਸੇ ਨੇ ਵੀ 84 ਦੀ ਨਸਲਕੁਸ਼ੀ ਦੀ ਸਜ਼ਾ ਨਹੀਂ ਦਿੱਤੀ। ਨਰਿੰਦਰ ਮੋਦੀ ਆਏ, ਉਹਨਾਂ ਨੇ ਆ ਕੇ ਉਹ ਸਜ਼ਾ ਦਵਾਈ, ਅਜੇ ਵੀ ਪੂਰੀ ਨਹੀਂ ਮਿਲੀ, ਕਿਉਂਕਿ ਜਿਹੜੇ ਕੇਸ ਲੰਬਾ ਸਮਾਂ ਚੱਲਦੇ ਨੇ ਉਹਨਾਂ ਨੂੰ ਬਹੁਤ 36-36 ਸਾਲ, 40-40 ਸਾਲ ਨਿਕਲ ਜਾਣ, ਸਬੂਤ ਨਸ਼ਟ ਹੋ ਜਾਂਦੇ ਆ, ਅਦਾਲਤਾਂ ਸਬੂਤ ਦੇ ਆਧਾਰ 'ਤੇ ਸਜ਼ਾ ਦਿੰਦੀਆਂ ਨੇ। ਇਸ ਕਰਕੇ ਪੂਰਨ ਅਸੀਂ ਕਹੀਏ ਇਨਸਾਫ ਮਿਲ ਜੂਗਾ, ਉਹ ਤਾਂ ਨਹੀਂ ਮਿਲਣਾ। ਪਾਰਸ਼ੀਅਲੀ ਜਿਹੜਾ ਉਹਨਾਂ ਨੇ ਦਿੱਤਾ, ਉਹਦੇ ਲਈ ਵੀ ਅਸੀਂ ਉਹਨਾਂ ਦੇ ਧੰਨਵਾਦੀ ਹੋਣਾ ਚਾਹੀਦਾ, ਔਰ ਉਹ ਅੱਗੇ ਵੀ ਕੋਸ਼ਿਸ਼ ਕਰ ਰਹੇ ਆ। ਮੈਂ ਇਹ ਸਮਝਦਾ ਕਿ ਰਾਹੁਲ ਜੀ ਕਿਹੜੇ ਮੂੰਹ ਨਾਲ ਇਹ ਗੱਲ ਕਰਦੇ ਆ ਔਰ ਉਹ ਬੋਲਦੇ ਆ ਜਿਸ ਤਰ੍ਹਾਂ ਦੀਆਂ ਗੱਲਾਂ, ਇਹ ਇੱਕ ਬੜੀ ਮੰਦਭਾਗੀ ਗੱਲ ਆ। ਜਾਤੀ, ਧਰਮ ਅਤੇ ਵਰਗ 'ਚ ਵੰਡਣਾ, ਉਸ 'ਚ ਆਪਣੀ ਰਾਜਨੀਤੀ ਚਲਾਉਣੀ, ਮੈਂ ਸਮਝਦਾ ਉਹ ਠੀਕ ਨਹੀਂ ਹੈ ਜਿਸ ਤਰ੍ਹਾਂ ਉਹ ਕਰ ਰਹੇ ਆ। ਔਰ ਸਿੱਖਾਂ ਨੂੰ ਵੰਡ ਕੇ, ਹਿੰਦੂਆਂ ਦੇ ਖਿਲਾਫ ਬੋਲ ਕੇ ਔਰ ਇਸਲਾਮ ਦੇ ਬਾਰੇ ਗੱਲਾਂ ਕੀਤੀਆਂ। ਅੱਜ ਇਸਲਾਮ ਦੇ ਜਿਹੜੇ ਪ੍ਰਮੁੱਖ ਨੇ ਕਈ, ਉਹਨਾਂ ਨੇ ਵੀ ਉਹਨਾਂ ਚੀਜ਼ਾਂ ਦਾ ਵਿਰੋਧ ਕੀਤਾ। ਠੀਕ ਹੈ, ਇਹ ਨਹੀਂ ਹੋਣਾ ਚਾਹੀਦਾ ਜੋ ਮੈਂ ਕਹਿੰਦਾ।
ਅਗਨੀਵੀਰ ਯੋਜਨਾ ਦੇ ਬਾਰੇ 'ਚ ਤੁਸੀਂ ਪਾਰਲੀਮੈਂਟ ਦੇ ਅੰਦਰ ਉਹ ਬੋਲ ਰਹੇ ਆ, ਫਿਰ ਝੂਠ ਬੋਲ ਰਹੇ ਆ। ਇੱਕ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਹੋਵੇ, ਉਸ ਲੋਕਤੰਤਰ ਦੀ ਦੁਨੀਆ ਦੀ ਸਭ ਤੋਂ ਬੜੀ ਪੰਚਾਇਤ, ਉਸ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਹੋਵੇ, ਉਹਦਾ ਮਹੱਤਵ ਪ੍ਰਧਾਨ ਮੰਤਰੀ ਜੀ ਦੇ ਬਰਾਬਰ ਦਾ ਹੀ ਹੁੰਦਾ। ਔਰ ਉਹ ਉੱਥੇ ਝੂਠ ਬੋਲੇ, ਪੂਰਾ ਦੇਸ਼ ਦੇਖੇ। ਉਹ ਕਹਿੰਦੇ ਵੀ ਅਗਨੀਵੀਰ ਜਿਹੜੇ ਆ ਨਾ, ਇਹ ਸ਼ਹੀਦ ਹੋ ਜਾਂਦੇ ਆ ਤੇ ਇਹਨਾਂ ਨੂੰ ਪੈਸੇ ਨਹੀਂ ਮਿਲਦੇ, ਕੋਈ ਸਰਕਾਰ ਮਦਦ ਨਹੀਂ ਦਿੰਦੀ, ਇਹਨਾਂ ਨੂੰ ਸ਼ਹੀਦ ਵੀ ਨਹੀਂ ਮੰਨਦੀ। ਉਸੇ ਵੇਲੇ ਸਾਡੇ ਡਿਫੈਂਸ ਮਿਨਿਸਟਰ ਮਾਨਨੀਯ ਰਾਜਨਾਥ ਸਿੰਘ ਜੀ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਬਿਲਕੁਲ ਝੂਠ ਆ, 1-1 ਕਰੋੜ ਰੁਪਇਆ ਵੀ ਮਿਲਦਾ ਔਰ ਦਰਜਾ ਵੀ ਮਿਲਦਾ, ਸਭ ਕੁਝ ਮਿਲਦਾ, ਸੁਵਿਧਾਵਾਂ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਆਪਣੇ ਆਪ 'ਚ ਸੁਧਾਰ ਕਰਨਾ ਪਿਆ ਉਹਨਾਂ ਨੂੰ। ਇਹ ਇੱਕ ਬੜੀ ਮੰਦਭਾਗੀ ਗੱਲ ਆ, ਇੱਦਾਂ ਦਾ ਝੂਠ ਬੋਲਣਾ ਔਰ ਦੇਸ਼ ਨੂੰ ਗੁੰਮਰਾਹ ਕਰਨਾ। ਔਰ ਇਹਦੇ ਲਈ ਉਹਨਾਂ ਨੂੰ ਘੱਟ ਤੋਂ ਘੱਟ ਆਮ ਜਨਤਾ ਤੋਂ ਇੱਕ ਹਿੰਦੂਆਂ ਦੇ ਲਈ ਇਸ ਤਰ੍ਹਾਂ ਦਾ ਵਿਵਹਾਰ ਕਰਨ ਦੇ ਲਈ ਇਹ ਮਾਫੀ ਮੰਗਣੀ ਚਾਹੀਦੀ ਆ। ਔਰ ਫਿਰ ਉਸ ਤੋਂ ਬਾਅਦ ਜਿਸ ਜਿਸ ਰਾਮ ਦੇ ਬਾਰੇ ਉਹ ਇਹ ਕਹਿੰਦੇ ਸੀ ਕਿ ਰਾਮ ਤਾਂ ਕਾਲਪਨਿਕ ਆ, ਹੋਏ ਆ ਜਾਂ ਨਹੀਂ ਹੋਏ ਇਹ ਵੀ ਦੇਖਣਾ ਪਊਗਾ, ਇਹ ਕਾਂਗਰਸ ਕਹਿ ਰਹੀ ਸੀ। ਅੱਜ ਉਸੇ ਰਾਮ ਦੇ ਨਾਮ ਤੇ ਫੇਰ ਗੱਲ ਕਰਨ ਲੱਗ ਗਏ ਨੇ। ਮੰਦਰ ਬਣਾਉਣ ਵੇਲੇ ਤੱਕ ਨਹੀਂ ਕੀਤੀ, ਉਦੋਂ ਵਿਰੋਧ ਕਰਦੇ ਰਹੇ। ਇਹਨਾਂ ਦੀ ਪਾਰਟੀ ਦੇ ਪੁਰਾਣੇ ਇਹਨਾਂ ਦੇ ਨੇਤਾ ਜਿਹੜੇ ਦੂਜੀ ਜਗ੍ਹਾ ਤੋਂ ਜਾ ਕੇ ਰਾਜ ਸਭਾ ਬਣਾ ਲਏ ਇਹਨਾਂ ਨੇ, ਕਪਿਲ ਸਿੱਬਲ, ਉਹ ਵਕੀਲ ਸੀ ਉਹਨਾਂ ਦੇ ਕਿ ਮੰਦਰ ਨਹੀਂ ਬਣਨਾ ਚਾਹੀਦਾ। ਆਖਰ ਤੱਕ ਵਿਰੋਧ ਕੀਤਾ ਕਾਂਗਰਸ ਨੇ। ਹੁਣ ਵੀ ਕਾਂਗਰਸ ਵਿਰੋਧੀ ਹੈ, ਪਰ ਜਦੋਂ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਭਗਵਾਨ ਰਾਮ ਨੂੰ ਲੋਕ ਬਹੁਤ ਜ਼ਿਆਦਾ ਮੰਨਦੇ ਆ, ਤੇ ਫਿਰ ਹੋਰ ਗੱਲਾਂ ਕਰਨ ਲੱਗ ਜਾਂਦੇ ਆ। ਇਹ ਲੋਕਾਂ ਨੂੰ ਧੋਖਾ ਦੇਣਾ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਔਰ ਵਿਕਾਸ 'ਚ ਤੁਸੀਂ ਰੁਕਾਵਟ ਬਣਦੇ ਹੋ। ਔਰ ਮੁਸਲਮਾਨਾਂ ਨੂੰ ਤੁਸੀਂ ਜਦੋਂ ਤੱਕ ਕਾਂਗਰਸ ਰਹੀ ਹੈ, ਤੁਸੀਂ ਇਹ ਦੇਖੋ ਬਈ ਮੁਸਲਮਾਨਾਂ 'ਚ ਗੁਰਬਤ, ਅਨਪੜ੍ਹਤਾ ਇਹ ਸਭ ਤੋਂ ਜ਼ਿਆਦਾ ਉਹਨਾਂ ਨੇ ਰੱਖੀ ਹੈ। ਆ ਕੇ ਮੋਦੀ ਜੀ ਨੇ ਕਿਹਾ ਨਹੀਂ, ਇਹਨਾਂ ਨੂੰ ਇਹਨਾਂ ਦੇ ਹੱਥ 'ਚ ਕੰਪਿਊਟਰ ਹੋਣੇ ਚਾਹੀਦੇ ਆ। ਫਿਰ MSP 'ਤੇ ਝੂਠ ਬੋਲਿਆ, ਉਹਨੂੰ ਇਹ ਨਹੀਂ ਪਤਾ ਉਹਨਾਂ ਨੂੰ ਵਿਚਾਰਿਆਂ ਨੂੰ ਕਿ ਸਟੱਡੀ ਕਰਕੇ ਜਾਓ। MSP ਉਹਨੇ ਕਿਹਾ ਕਿ ਮਿਲਦੀ ਨਹੀਂ ਕਿਸਾਨ ਨੂੰ, ਕਿਸਾਨਾਂ ਨੂੰ ਭੜਕਾਉਣ ਦੇ ਲਈ ਆਪਣੀ ਤਰਫੋਂ ਹਮਦਰਦ ਬਣੇ। ਤਾਂ ਖੇਤੀ ਮੰਤਰੀ ਨੇ ਉੱਠ ਕੇ ਕਿਹਾ ਕਿ MSP ਮਿਲ ਰਹੀ ਆ ਔਰ ਅਸੀਂ ਸਾਰੀ ਖਰੀਦ ਕਰ ਰਹੇ ਹਾਂ। ਇਹ ਪੰਜਾਬ 'ਚ ਤਾਂ ਤੁਸੀਂ ਰਹਿੰਦੇ ਹੋ ਸਾਰੇ, ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ ਦੇ ਅੰਦਰ 60% ਖਰੀਦ ਹੁੰਦੀ ਹੈ MSP 'ਤੇ, ਹਰਿਆਣੇ 'ਚ 30% ਹੁੰਦੀ ਹੈ, ਵੈਸਟਰਨ ਯੂਪੀ 'ਚ 10% ਹੁੰਦੀ। ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਸਾਰਾ ਕੁਝ ਦੱਸ ਕੇ ਹਟਿਆ ਇਸ ਵਿਸ਼ੇ 'ਤੇ ਕਿ ਇਹ ਕਿਸਾਨਾਂ ਨੂੰ ਗੁੰਮਰਾਹ ਕਰਨਾ ਔਰ ਪੂਰਾ ਅਧਿਐਨ ਨਾ ਕਰਨਾ। ਉਹ ਅਸਲ ਕਹਿਣਾ ਚਾਹ ਰਹੇ ਸੀ ਕਿ MSP ਦੀ ਗਰੰਟੀ ਦਿਓ ਖਰੀਦ ਦੀ, ਉਹ ਕਹਿਣਾ ਇਹ ਚਾਹ ਰਹੇ ਸੀ, ਪਰ ਅਧਿਐਨ ਪੂਰਾ ਨਹੀਂ ਹੈ, ਜਾਣਕਾਰੀ ਪੂਰੀ ਨਹੀਂ ਹੈ, ਇਸ ਕਰਕੇ ਗੱਲ ਆਪਦੀ ਸਮਝਾ ਨਹੀਂ ਪਾਏ। ਔਰ ਇਹਦੇ ਲਈ ਵੀ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਆਪਣੀ ਤਿਆਰੀ ਕਰਕੇ ਦੁਬਾਰਾ ਆਉਣ। ਔਰ ਇਹ ਧਰਮਾਂ ਦੇ ਬਾਰੇ ਜਿਸ ਤਰ੍ਹਾਂ ਚਿੱਤਰ ਇੱਧਰ ਉੱਧਰ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਅਪਮਾਨਿਤ ਕਰਨਾ, ਉਹ ਮੇਰਾ ਖਿਆਲ ਆ ਠੀਕ ਨਹੀਂ ਹੈ। ਜਿਸ ਤਰ੍ਹਾਂ ਨਾਲ ਇਹ ਇੰਡੀ ਗਠਬੰਧਨ ਬਣਾਇਆ ਹੋਇਆ, ਇਸ ਦੇ ਉਹ ਲੀਡਰ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਇਹ ਸਹਿਯੋਗ ਕਰਨ ਸਰਕਾਰ ਦਾ। ਪਾਰਲੀਮੈਂਟ ਦੇ ਅੰਦਰ ਜਿਹੜੀ ਡਿਸਕਸ਼ਨ ਹੁੰਦੀ ਹੈ, ਹੈਲਦੀ ਡੈਮੋਕ੍ਰੇਸੀ ਕਦੋਂ ਹੁੰਦੀ ਹੈ? ਜਦੋਂ ਉਹ ਡਿਸਕਸ਼ਨ ਹੋ ਕੇ ਕੋਈ ਕਾਨੂੰਨ ਪਾਸ ਹੁੰਦਾ ਜਾਂ ਡਿਸਕਸ਼ਨ ਹੋ ਕੇ ਕਿਸੇ ਗੱਲ 'ਤੇ ਕੋਈ ਫੈਸਲਾ ਹੁੰਦਾ। ਉਹ ਕਰਨ ਲਈ ਉਹ ਤਿਆਰ ਨਹੀਂ ਹੈਗੇ, ਡਿਸਕਸ਼ਨ ਨਹੀਂ ਕਰਨਾ ਚਾਹੁੰਦੇ, ਉਹ ਤਾਂ ਸਰਕਾਰ ਨੂੰ ਹੀ ਗਲਤ ਦਿਖਾਉਣਾ ਚਾਹੁੰਦੇ ਆ। ਜਦੋਂ ਇਸ ਭਾਵਨਾ ਨਾਲ ਚੱਲੋਗੇ, ਉਹਦੇ ਦੇਸ਼ ਦਾ ਵੀ ਤੇ ਡੈਮੋਕ੍ਰੇਸੀ ਨੂੰ ਅਸੀਂ ਸਟਰੈਂਥਨ ਨਹੀਂ ਕਰ ਸਕਦੇ, ਦੇਸ਼ ਦਾ ਵੀ ਹਿੱਤ ਨਹੀਂ ਹੈ ਔਰ ਦੇਸ਼ ਵਿਕਾਸ ਦੇ ਰਸਤੇ 'ਤੇ ਵੀ ਨਹੀਂ ਚੱਲੇਗਾ। ਔਰ ਫਿਰ ਆਰਮੀ ਦਾ ਹਰ ਜਗ੍ਹਾ ਕੋਸ਼ਿਸ਼ ਕਰਦੇ ਆ ਆਰਮੀ ਨੂੰ ਵੀ ਜਾਤੀ, ਵਰਗ ਤੇ ਧਰਮ 'ਚ ਵੰਡਣ ਦੀ, ਅਪਮਾਨਿਤ ਕਰਨ ਦੀ। ਇਹ ਮੇਰਾ ਖਿਆਲ ਆ ਕਿਸੇ ਮੁਲਕ 'ਚ ਨਹੀਂ ਹੈ ਦੁਨੀਆ ਦੇ। ਤੁਸੀਂ ਡੈਮੋਕ੍ਰੇਸੀ ਦਾ ਜੇ ਅਧਿਐਨ ਕਰਦੇ ਹੋਵੋਗੇ, ਉੱਥੇ ਜਦੋਂ ਵੀ ਦੇਸ਼ 'ਤੇ ਕੋਈ ਗੱਲ ਆਉਂਦੀ ਆ ਜਾਂ ਸੈਨਾ ਦੀ ਕੋਈ ਗੱਲ ਹੁੰਦੀ ਆ, ਉਹ ਸਾਰੇ ਆਪਦੇ ਲੀਡਰ ਦੇ ਨਾਲ ਇਕੱਠੇ ਹੁੰਦੇ ਆ ਔਰ ਦੇਸ਼ ਦੇ ਨਾਲ ਖੜ੍ਹੇ ਹੁੰਦੇ ਆ, ਸੈਨਾ ਦੇ ਨਾਲ ਖੜ੍ਹੇ ਹੁੰਦੇ ਆ। ਇਹ ਪਹਿਲੀ ਵਾਰ ਹੈ ਕਿ ਜਿਹੜੀ ਗੱਲ ਪਾਕਿਸਤਾਨ ਨੇ ਬੋਲਣੀ ਹੁੰਦੀ ਹੈ, ਉਹ 2 ਦਿਨ ਪਹਿਲਾਂ ਹੀ ਬੋਲ ਦਿੰਦੇ ਆ। ਇਹ ਤਰੀਕਾ ਠੀਕ ਨਹੀਂ ਹੈ, ਦੇਸ਼ ਦਾ ਇਹਦੇ 'ਚ ਭਲਾ ਨਹੀਂ ਹੈ। ਔਰ ਮੈਂ ਤਾਂ ਇਹੀ ਪ੍ਰਾਰਥਨਾ ਕਰੂੰਗਾ ਕਿ ਰਾਹੁਲ ਜੀ ਜ਼ਰੂਰ ਇਸ ਗੱਲ ਨੂੰ ਸਮਝਣ ਔਰ ਪੂਰਾ ਅਧਿਐਨ ਕਰਕੇ ਆ ਕੇ ਬੋਲਣ। ਔਰ ਉੱਥੇ ਜਦੋਂ ਆਪੋਜੀਸ਼ਨ ਲੀਡਰ ਬੋਲਦਾ, ਜਿੱਥੇ ਦੇਸ਼ ਦੀ ਡੈਮੋਕ੍ਰੇਸੀ ਨੂੰ ਸਟਰੈਂਥਨ ਕਰਨ ਲਈ ਸੱਤਾ ਧਿਰ ਜ਼ਰੂਰੀ ਹੁੰਦੀ ਹੈ ਮਜ਼ਬੂਤ ਅਤੇ ਸੂਝਵਾਨ, ਉੱਥੇ ਵਿਰੋਧੀ ਧਿਰ ਜਿਹੜੀ ਆ ਡੈਮੋਕ੍ਰੇਸੀ 'ਚ ਉਹ ਵੀ ਮਜ਼ਬੂਤ ਔਰ ਸੂਝਵਾਨ ਚਾਹੀਦੀ ਹੁੰਦੀ ਹੈ। ਪਰ ਇਹ ਬਦਕਿਸਮਤੀ ਨਾਲ ਸੂਝਵਾਨ ਨਹੀਂ ਹੈ ਅਤੇ ਇਸ ਲਈ ਮੈਂ ਸਮਝਦਾ ਕਿ ਰਾਹੁਲ ਜੀ ਨੂੰ ਆਪਣੀ ਤਿਆਰੀ ਕਰਨੀ ਚਾਹੀਦੀ ਆ, ਉਹਦਾ ਅਧਿਐਨ ਕਰਨਾ ਚਾਹੀਦਾ, ਫਿਰ ਬੋਲਣਾ ਚਾਹੀਦਾ।